ਸਵਾਗਤ ਹੈ ਕਿਸਾਨ ਵੀਰੋ ਤੁਹਾਡਾ FATEH dairy farm ਦੇ ਵਿੱਚ। ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਆ ਪਿੰਡ ਪੰਡੋਰੀ ਰਣ ਸਿੰਘ, ਇਹਨੂੰ ਜ਼ਿਲ੍ਹਾ ਪੈਂਦਾ ਤਰਨ ਤਾਰਨ। ਤੇ ਅੱਜ ਦੀਆਂ ਵੀਡੀਓ ਵਿੱਚ ਕਿਸਾਨ ਵੀਰੋ ਤਿੰਨ ਮੱਝਾਂ ਵਿਕਾਊ ਨੇ। ਤੇ ਇੱਕ ਰਿਕੁਐਸਟ ਹੈ ਕਿਸਾਨ ਵੀਰੋ ਕਿ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਤੁਹਾਨੂੰ ਹਰ ਵੀਡੀਓ ਤੋਂ ਮਿਲ ਸਕੇ, ਤੇ ਨਾਲ ਲੱਗਦੇ ਘੰਟੀ ਨੂੰ ਦਬਾ ਦਿਓ। ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮਹਿਤਾਬ ਸਿੰਘ ਜੀ।
ਮਹਿਤਾਬ ਸਿੰਘ, ਤੇ ਪਿੰਡ?
ਪੰਡੋਰੀ ਰਣ ਸਿੰਘ।
ਪੰਡੋਰੀ ਰਣ ਸਿੰਘ, ਜ਼ਿਲ੍ਹਾ?
ਤਰਨ ਤਾਰਨ ਜੀ।
ਤੇ ਬਾਈ ਜੀ, ਆਪਣਾ ਫੋਨ ਨੰਬਰ ਦੱਸਿਓ ਮਾੜਾ ਜਿਹਾ, ਫੋਨ ਨੰਬਰ।
ਅਠਾਨਵੇਂ ਸੱਤ ਚੌਵੀ ਪਝੱਤਰ ਇੱਕ ਸਤਵੰਜਾ ਜੀ।
ਹਾਂਜੀ। ਫਿਰ ਬੋਲੋ ਮਾੜਾ ਜਿਹਾ।
ਅਠਾਨਵੇਂ ਸੱਤ ਚੌਵੀ ਪਝੱਤਰ ਇੱਕ ਸਤਵੰਜਾ।
ਤੇ WhatsApp number ਕੀ ਹੈ ਆਪਣਾ?
ਹਾਂਜੀ।
WhatsApp number?
WhatsApp number ਵੀ ਇਹੋ ਜੀ।
ਇਹੋ ਨੰਬਰ ਹੈ ਜੀ।
ਹਾਂਜੀ।
ਤੇ ਵੀਰ ਜੀ, ਅੱਜ ਕਿੰਨੀਆਂ ਮੱਝਾਂ ਵਿਕਾਊ ਆਪਣੀਆਂ?
ਮਈਆਂ ਤਿੰਨ ਹੈ ਜੀ।
ਤਿੰਨ ਜੀ।
ਹੈਗੀਆਂ ਜੀ ਉੱਧਰ ਦੀ, ਫਰੀਦਕੋਟ ਇਲਾਕੇ ਦੀਆਂ ਜੀ।
ਫਰੀਦਕੋਟ ਏਰੀਆ ਜੀ। ਤੇ ਕੰਮ ਆਪਣਾ ਬਾਈ ਜੀ ਵਪਾਰ ਦਾ ਜੀ?
ਹਾਂਜੀ, ਵਪਾਰ ਦਾ ਜੀ।
ਠੀਕ ਹੈ ਜੀ। ਤੇ ਬਾਈ ਜੀ, ਆਹ ਖੋਲ੍ਹੋ ਪਹਿਲੀ ਮੱਝ। ਬਾਈ, ਸੂਆ ਕਿੰਨਾ ਏ?
ਸੂਆ ਦੂਜਾ ਜੀ।
ਦੂਜਾ ਸੂਆ। ਦੁੱਧ ਕਿੰਨਾ ਬਾਈ ਇਹਦਾ?
ਦੁੱਧ ਬੋਲਾ ਹੋਊ ਸੱਤ ਅੱਠ ਕਿਲੋ।
ਸੱਤ ਅੱਠ ਕਿਲੋ ਬੋਲਾ। ਤੇ ਸੂਈ ਕਦੋਂ ਏ?
ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ। ਕਿਸਾਨ ਵੀਰੋ, ਨਿਖੜਵਾਂ ਥਣ ਲੱਗਾ ਝੋਟੀ ਨੂੰ, ਥਣ ਲੇਵਾ ਬਿਲਕੁਲ ਸਾਫ਼ ਹੈ ਜੀ। ਇੱਕ ਰੰਗ ਕਾਲੀ ਹੈ, ਪੂਛ ਥੋੜ੍ਹੀ ਜਿਹੀ ਵਾਈਟ ਹੈ ਵਿੱਚੋਂ। ਬਾਕੀ ਝੋਟੀ ਤੁਹਾਨੂੰ ਪਸੰਦ ਆਊਗੀ ਜੀ। ਬਾਈ ਯਾਰ, ਮੱਝ ਕਿੰਨੇ ਸੂਏ ਆਪਣੀ?
ਇਹਦਾ ਤੀਜਾ ਸੂਆ ਹੋਊ।
ਤੀਜਾ ਸੂਆ। ਤੇ ਦੁੱਧ ਕਿੰਨਾ ਦੇ ਬਾਈ?
ਇਹ ਰਾਤੀ ਸੂਈ ਹੈ ਜੀ।
ਰਾਤੀ ਸੂਈ ਹੈ।
ਹਾਂਜੀ, ਦੁੱਧ ਚੌਦਾਂ ਕਿਲੋ ਦੇਣ ਦੀ ਗਾਰੰਟੀ ਦਿੰਦੇ ਘਰ ਵਾਲੇ।
ਤੇ ਚੌਦਾਂ ਕਿਲੋ ਗਰੰਟੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੋਰ ਮਾੜਾ ਜਿਹਾ। ਇਹਦਾ ਵੀ ਕਿਸਾਨ ਵੀਰੋ ਨਿਖੜਵਾਂ ਥਣ ਲੱਗਾ, ਲੰਮਾ ਲੰਮਾ ਥਣ ਹੈ ਜੀ, ਬਿਲਕੁਲ ਹਵਾਨਾ ਸਾਫ਼ ਹੈ ਜੀ, ਥਣ ਲੇਵਾ।
ਇਹ ਵੀ ਉੱਧਰੋਂ ਹੀ ਆਈ ਜੀ, ਇਕੱਠਾ ਜੋੜਾ ਹੀ ਲਿਆਂਦਾ ਪਰਸੋਂ।
ਇਹ ਫਰੀਦਕੋਟ ਤੋਂ ਆਏ ਜੀ। ਕੰਮ ਬਾਈ ਦਾ ਵਪਾਰ ਦਾ ਜੀ। ਮੱਝਾਂ ਚੰਗੀਆਂ ਬਾਈ ਦੀਆਂ। ਠੀਕ ਹੈ ਜੀ, ਠੀਕ। ਬਾਈ ਆਹ ਜਿਹੜੀ ਮੱਝ ਨੀਲੀ ਰਾਵੀ ਦੀ, ਇੱਕ ਕਿੰਨੇ ਸੂਏ ਆਪਣੀ?
ਇਹਦਾ ਤੀਜਾ ਚੌਥਾ ਸੂਆ ਹੋਊ ਜੀ।
ਤੀਜਾ ਚੌਥਾ।
ਲਿਆਂਦੀ।
ਇਹ ਵੀ ਲਿਆਂਦੀ ਆਪਾਂ। ਦੁੱਧ ਕਿੰਨਾ ਦਾ?
ਦੁੱਧ ਥੱਲੇ ਨੌਂ ਕਿਲੋ ਹੋਊ ਲੀਟਰ।
ਨੌ ਕਿਲੋ ਲੀਟਰ ਮਿਣ ਕੇ। ਠੀਕ ਹੈ ਜੀ।
ਦੁੱਧ ਦਸ ਗਿਆਰਾਂ ਕਿਲੋ, ਥੋੜੀ ਡਾਊਨ ਹੋ ਗਈ।
ਇਹਦਾ ਕਿਸਾਨ ਵੀਰੋ ਥਣ ਲੱਗਾ ਨਿਖੜਵਾਂ ਜੀ, ਹਵਾਨਾ ਇਹਦਾ ਵੀ ਬਿਲਕੁਲ ਸਾਫ਼ ਹੈ ਜੀ।
ਪਿਓਰ ਜੀ।
ਪਿਓਰ ਨੀਲੀ ਰਾਵੀ ਦੀ ਮੱਝ ਹੈ ਜੀ। ਲਓ ਲਓ ਜੀ।
ਸਿੰਗ ਥੋੜਾ ਇਹਨਾਂ ਖੁੱਲ੍ਹਾ ਕਰਕੇ ਮੱਝ, ਬਾਕੀ ਥਣ ਲੇਵਾ ਬਿਲਕੁਲ ਮੱਝ ਦਾ ਸਾਫ਼ ਲੱਗਦਾ ਜੀ। ਬਾਕੀ ਕਿਸਾਨ ਵੀਰੋ, ਤੁਸੀਂ ਆ ਕੇ ਮੱਝ ਪਰਖਣੀ ਆ, ਦੋ ਡੰਗ ਚੋ, ਤਿੰਨ ਡੰਗ ਚੋ, ਇਹ ਜਾਂਚ ਪਰਖ ਤੁਸੀਂ ਆਪ ਖੁਦ ਕਰਨੀ ਹੈ। ਤੇ ਬਾਈ ਜੀ, ਆਹ ਪਹਿਲੀ ਵਾਰ ਇੱਥੇ ਆਓ ਮਾੜਾ, ਇਹਦਾ ਕੀ ਮੁੱਲ ਕਰਦੇ ਆਪਾਂ ਝੋਟੀ ਦਾ?
ਇਹਦਾ ਝੋਟੀ ਦਾ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ। ਤੇ ਕੋਈ ਮਤਲਬ ਇਹਦਾ ਕੋਈ ਮਾਨਤਾਨ ਹੋਊਗਾ ਮੌਕੇ ਤੇ?
ਮੌਕੇ ਤੇ ਹੋ ਜਾਊਗਾ ਜੀ।
ਦੂਜੀ ਦੋ ਨੰਬਰ ਤੇ?
ਇਹਦਾ ਬਿਆਸੀ ਹਜ਼ਾਰ ਜੀ।
ਬਿਆਸੀ ਹਜ਼ਾਰ ਰੁਪਏ। ਇਹਦਾ ਮਾਨਤਾਨ ਹੋਊਗਾ ਨਾ?
ਇਹਦਾ ਵੀ ਹੋਊਗਾ ਜੀ।
ਤੇ ਉਹ ਤਿੰਨ ਨੰਬਰ ਤੇ?
ਉਹਦਾ ਬਹੱਤਰ ਹਜ਼ਾਰ ਰੁਪਇਆ ਕਰਦੇ ਜੀ।
ਬਹੱਤਰ ਹਜ਼ਾਰ ਜੀ। ਠੀਕ ਹੈ ਵੀਰ ਜੀ, ਧੰਨਵਾਦ ਜੀ।
ਠੀਕ ਹੈ ਜੀ।